ਲੈ ਬਾਈ ਦੋਸਤੋ, ਅੱਜ ਆਪਣਾ ਰਾਜਸਥਾਨ ਦੇ ਸ਼ੁਰੂਆਤ ਹੀ ਹੋਈ ਆ, ਹਨੂਮਾਨਗੜ੍ਹ ਜ਼ਿਲ੍ਹੇ ਚ ਆਏ ਤੇ ਬਾਈ ਵਿਨੋਦ ਲੁਹਾਰ ਆਪਾਂ ਨੂੰ ਮਿਲਿਆ। ਬਾਈ ਦਾ ਕਾਫੀ ਟਾਈਮ ਨਾ ਬੱਕਰੀਆਂ ਦਾ ਕੰਮ ਪੁਰਾਣਾ ਸੀ, ਬੱਕਰੇ ਬਹੁਤ ਵੱਡੇ ਵੱਡੇ ਰੱਖੇ ਸੀ, ਥੋੜਾ ਵਿੱਚ ਨੁਕਸਾਨ ਹੋ ਗਿਆ ਸੀ ਬਾਈ, ਹਨਾ?
ਹਾਂਜੀ ਹਾਂਜੀ ਬਾਈ ਜੀ।
ਤੇ ਹੁਣ ਬਾਈ ਕੰਮ ਠੀਕ ਆ ਮਹਾਰਾਜ ਦੀ ਕਿਰਪਾ ਨਾਲ?
ਹਾਂ, ਮਹਾਰਾਜ ਦੀ ਕਿਰਪਾ ਨਾਲ, ਤੁਹਾਡੇ ਭੈਣ ਭਰਾਵਾਂ ਦੇ ਸਾਥ ਨਾਲ ਬਾਈ ਜੀ।
ਤੇ ਬਾਈ ਅੱਜ ਨਾ ਤੁਹਾਨੂੰ ਨਵੀਂ ਚੀਜ਼ ਦਿਖਾਵਾਂਗੇ।
ਹੁਣ
ਇਧਰੋਂ ਦੇਖਣ ਨੂੰ ਇਹ ਭੇਡਾਂ ਹੀ ਲੱਗਣਗੀਆਂ ਤੁਹਾਨੂੰ, ਪਰ ਇਹ ਬਹੁਤ ਹੀ ਮਹਿੰਗੀ ਚੀਜ਼ ਹੈ, ਸਪੈਸ਼ਲ ਚੀਜ਼ ਹੈ। ਤੁਸੀਂ ਬੱਕਰੀਆਂ ਬਰਬਰੀ ਤੋਂ, ਭੇਡਾਂ ਤੋਂ ਇਲਾਵਾ ਇਹਨਾਂ ਦੀ ਵੀ ਫਾਰਮਿੰਗ ਕਰ ਸਕਦੇ ਹੋ, ਜਿਹਦੇ ਕੋਲੇ ਚਾਰ ਛਿੱਲੜ ਚੰਗੇ ਹੈਗੇ ਆ ਮੰਨ ਲਓ, ਜਾਂ ਛੋਟੇ ਲੈਵਲ ਤੋਂ ਦੋ ਜੋੜੀ ਤੋਂ ਵੀ ਚਲਾ ਸਕਦੇ ਹੋ ਕੰਮ, ਕਿਉਂਕਿ ਇਹ ਕੋਸਟਲੀ ਹੈ। ਇਹਨਾਂ ਨੂੰ ਦੁੰਬੇ ਕਹਿ ਦਿੰਦੇ ਆ, ਪਾਕਿਸਤਾਨੀ ਦੁੰਬੇ ਜਾਂ ਤਰਕੀ ਦੁੰਬੇ। ਉਹ ਪੁੱਛਾਂਗੇ ਵੀ ਕਿਹੜੇ ਦੁੰਬੇ ਆ ਇਹ। ਤੇ ਇਹਨਾਂ ਬਾਈ ਇਹ ਕੀ ਸਿਸਟਮ ਹੁੰਦਾ ਇਹਨਾਂ ਦਾ?
ਬਾਈ ਜੀ, ਐਵੇਂ ਤਾਂ ਇਹ ਪ੍ਰਜਾਤੀ ਦੇਖੋ ਭੇਡ ਹੀ ਹੈਗੀ, ਠੀਕ ਹੈ, ਲੇਕਿਨ ਅਸਲ ਦੇ ਵਿੱਚ ਇਹਦੇ ਪਿੱਛੇ ਬਾਈ ਜੀ ਚੱਕੀ ਆਉਂਦੀ ਹੈ, ਤਾਂ ਉਹਦੇ ਨਾਲ ਕਿ ਨਸਲ ਵੱਖ ਹੈ, ਇਹਨੂੰ ਕਹਿੰਦੇ ਤੁਰਕੀ।
ਚੱਕੀ ਮਾੜੀ ਜਿਹੀ ਬਾਈ ਫੜ ਕੇ ਦੱਸੀ, ਚੱਕੀ ਕਿਹਨੂੰ ਕਹਿੰਦੇ ਆ?
ਬਾਈ ਜੀ ਇੱਕ ਮਿੰਟ।
ਲੈ ਬਈ ਆ ਬੱਚਾ ਫੜਿਆ, ਨਿੱਕਾ ਜਿਹਾ ਬੱਚਾ ਹੈ,
ਬਾਈ ਜੀ ਬੱਚਾ ਹੀ ਫੜਿਆ। ਹਾਂ, ਆਹ ਬਾਈ ਜੀ ਇਹਦੀ ਚੱਕੀ ਹੁੰਦੀ ਹੈ ਇਹ।
ਜਿਹੜੇ ਆ ਪਿੱਛੇ ਵਧੇ ਜੇ ਛੱਤੜ ਜੇ ਨਾ।
ਹਾਂ ਹਾਂ, ਆਹ ਹਾਂ, ਠੀਕ ਹੈ।
ਠੀਕ ਹੈ,
ਇਹਦੇ ਵਿੱਚ ਹੱਡੀ ਨਹੀਂ ਹੁੰਦੀ ਬਾਈ ਜੀ, ਮੇਨ ਆਹ ਹੈ।
ਠੀਕ ਹੈ
ਇਹ ਚਾਹੇ ਤੁਸੀਂ ਡਾਕਟਰ ਤੋਂ ਵੈਰੀਫਾਈਡ ਕਰੋ, ਇਹਦੇ ਵਿੱਚ ਹੱਡੀ ਨਹੀਂ ਹੁੰਦੀ, ਸਿਰਫ ਓਨਲੀ ਇਹ ਫੈਟ ਫੈਟ ਹੁੰਦੀ ਇਹਦੇ ਵਿੱਚ।
ਬਾਈ, ਰੇਟ ਵੀ ਇਹਦੇ ਨਾਲ ਹੀ ਬਣਦਾ ਇਹਦਾ ਜਿੰਨੇ।
ਹਾਂ, ਰੇਟ ਇਹਦੇ ਨਾਲ ਇਹ ਇਹਦੀ ਨਾ ਚੱਕੀ ਖੜੀ ਚੱਕੀ ਦਾ ਹੁੰਦਾ, ਜੇ ਢਲਾਊ ਚੱਕੀ ਵੀ ਹੁਣ ਏਜ ਦੇ ਹਿਸਾਬ ਨਾਲ ਵੱਧ ਜਾਂਦੀ ਹੈ, ਲੇਕਿਨ ਖੜੀ ਚੱਕੀ ਦਾ ਨਾ ਰੇਟ ਓਰੀਜਨਲ ਤੁਰਕੀ ਦੀ ਉਹੀ ਪਹਿਚਾਨ ਹੋਊਗੀ, ਕਿਉਂਕਿ ਸਪੋਰਟ ਨਾ ਦੋਨੇ ਬਰਾਬਰ ਦੇ ਹੋਣਗੇ, ਠੀਕ ਹੈ।
ਹਾਂ ਠੀਕ ਹੈ, ਠੀਕ ਹੈ, ਬਾਹਲੀ ਥੱਲੇ ਨੂੰ ਹੋਣਾ।
ਚੱਕੀ ਖੜੀ ਹੁੰਦੀ ਹਮੇਸ਼ਾ, ਹਾਂ ਨਾ ਹੋਵੇ ਉਹ ਬਾਹਲੀ ਜਿਹੜੀ ਥੱਲੇ ਨੂੰ ਹੁੰਦੀ ਹੈ, ਉਹ ਆਪਾਂ ਵੀ ਨਹੀਂ ਕਹਿੰਦੇ ਵੀ ਹਾਂ ਉਹ ਦੁੰਬਾ ਨਹੀਂ ਹੁੰਦਾ, ਲੇਕਿਨ ਉਹ ਕ੍ਰੋਸ ਇਹਦੇ ਵਿੱਚ ਤਿੰਨ ਵੈਰਾਈਟੀ ਹੁੰਦੀ ਹੈ।
ਠੀਕ ਹੈ,
ਇੱਕ ਅਬਲਖ ਹੁੰਦਾ ਹੈ, ਇੱਕ ਥੋੜ੍ਹਾ ਜਿਹਾ ਆਪਣੇ ਗੋਲਡਨ ਬਰਾਊਨ ਦਾ, ਉਹ ਥੋੜ੍ਹਾ ਦੇਸੀ ਪੁਣੇ 'ਚ, ਜਿਹੜਾ ਵਾਈਟ ਹੁੰਦਾ ਗੁਲਾਬੀ ਦੇ ਵਿੱਚ, ਉਹ ਪਿਓਰ ਤੁਰਕੀ ਹੁੰਦਾ ਬਾਈ ਜੀ।
ਹਾਂ ਅੱਛਾ, ਇਹ ਪਿਓਰ ਤੁਰਕੀ। ਇੱਕ ਪਾਕਿਸਤਾਨੀ ਦੁੰਬੇ ਦਾ ਬਈ ਕੀ ਫਰਕ ਹੁੰਦਾ ਇਹਦਾ?
ਉਹ ਸੇਮ ਹੀ ਹੈ। ਬਰੀਡ ਤਾਂ ਦੇਖੋ ਭਾਰਤ 'ਚੋਂ ਗਈ ਹੈ, 1947 ਦੇ ਬਾਅਦ ਜਿਹੜਾ ਵਿਭਾਜਨ ਹੋਇਆ, ਅੱਧੀ ਬਰੀਡ ਆਪਣੇ ਇੱਥੇ ਰਹਿ ਗਈ, ਅੱਧੀ ਉੱਥੇ ਰਹਿ ਗਈ। ਆਪਾਂ ਕਹਿ ਦਿੰਦੇ ਹਾਂ ਵੀ ਹਾਂ ਆਪਾਂ
ਇਹਦਾ ਬਈ ਆਪਣੇ ਮਿਲਦੇ ਨਹੀਂ ਊਂ ਇਹ ਆਪਣੇ, ਜੇ ਮੰਨ ਲਾ ਵੱਡੀ ਕੋਈ ਫਾਰਮ, ਵੱਡੇ ਫਾਰਮ ਕਿਹੜੇ ਏਰੀਏ 'ਚ ਹੈਗੇ ਜ਼ਿਆਦਾ ਇਹਦੇ?
ਜ਼ਿਆਦਾਤਰ ਤਾਂ ਦੇਖੋ ਮੇਨ ਤਾਂ ਇਹਨਾਂ ਦਾ ਯੂਪੀ 'ਚ ਹੁੰਦਾ ਜਾਂ ਨਗੌਰ ਵੀ ਹੁੰਦੇ ਆ ਤੇ ਜੈਪੁਰ ਹੈ।
ਜੈਪੁਰ।
ਜਿਹੜਾ ਬੰਦਾ ਦੁੰਬੇ ਦੀ ਲਾਈਨ ਹੈ, ਦੁੰਬਾ ਉਹਨੂੰ ਹੀ ਸੇਲਿੰਗ ਪਰਚੇਜਿੰਗ ਹੁੰਦਾ ਹੈ। ਅਸਲ ਬੰਦੇ ਨੂੰ, ਆਮ ਬੰਦੇ ਨੂੰ ਦੁੰਬਾ ਨਹੀਂ ਦਿੰਦਾ ਦੁੰਬੇ ਵਾਲਾ।
ਠੀਕ ਹੈ। ਜੇ ਬਈ ਮੰਨ ਲਓ ਜਿਵੇਂ ਆ ਬੱਚਾ ਚੱਕਿਆ ਤੁਸੀਂ, ਇਹਦੀ ਕੀ ਪ੍ਰਾਈਸ ਹੈਗੀ ਹੈ?
ਹਾਂਜੀ,
ਮੇਲ ਆ ਕਿ ਫੀਮੇਲ ਸੀ ਇਹ?
ਇਹ ਬਾਈ ਜੀ ਆਪਣੇ ਮੇਲ ਸੀਗਾ ਤਾਂ ਮਿਨੀਮਮ ਸਟਾਰਟਿੰਗ ਪ੍ਰਾਈਸ ਹੈ ਜੀ 40,000 ਰੁਪਏ ਜੀ, ਦੁੱਧ ਪੀਂਦੇ ਦਾ
ਬੱਚੇ ਦੁੱਧ ਜਿਵੇਂ ਮੰਨ ਲਓ 40,000 ਦਾ ਬੱਚਾ ਹੈ।
40,000 ਦਾ ਬੱਚਾ ਹੈ।
ਠੀਕ ਹੈ, ਜੇ ਮੰਨ ਲਓ ਜੋੜੀ ਲੈਣੀ ਹੈ 80-90 ਹਜ਼ਾਰ ਦੀ ਜੋੜੀ ਪਊਗੀ।
ਹਾਂ, 80-90 ਹਜ਼ਾਰ ਦੀ। ਤੇ ਕੋਈ ਵੀ ਫਾਰਮਰ ਹੈ ਬਾਈ ਜੀ, ਬਾਕੀ ਮੈਂ ਤੁਹਾਡੇ ਆਪਣੇ ਚੈਨਲ ਦੇ ਥਰੂ ਕਹਿ ਦੇਣਾ ਚਾਹੁੰਦਾ ਬਈ ਆਪਾਂ ਕਹਿੰਦੇ ਨੇ ਯਾਰ ਵੱਡਾ ਪ੍ਰੋਜੈਕਟ ਹੈ।
ਤੇ
ਦੇਖੋ ਤੁਸੀਂ ਵੀ ਆਹ ਚੀਜ਼, ਹਰ ਚੀਜ਼ ਮੈਂ ਥੋੜ੍ਹੀ ਦੇਖਦਾ ਰਹਿੰਦਾ ਵੀ ਹਾਂ ਆਪਣੇ ਤੁਹਾਡਾ ਟ੍ਰੇਨਿੰਗ ਸੈਂਟਰ ਹੈ, ਵੀ ਛੋਟੇ ਤੋਂ ਹੀ ਸਟਾਰਟ ਕਰੇ, ਸਿੰਗਲ ਮੇਲ ਫੀਮੇਲ ਰੱਖੇ, ਲੇਕਿਨ ਉਹਦੀ ਟਾਈਮ ਪੀਰੀਅਡ ਬਾਈ ਜੀ ਇਹਦਾ ਲੰਮਾ ਹੁੰਦਾ ਹੈ।
ਠੀਕ ਹੈ।
ਟਾਈਮ ਪੀਰੀਅਡ ਲੰਮਾ ਹੋਊਗਾ ਤਾਂ ਹੀ ਆਪਾਂ ਨੂੰ ਉਹ ਚੀਜ਼ ਸਕਸੈਸ ਦੇਊਗੀ।
ਇਹ ਬਾਈ ਜੀ ਤੁਹਾਡਾ ਤੁਸੀਂ ਆਮ ਹੀ ਮੈਨੂੰ ਲੱਗਦਾ ਕਿਸਾਨੀ ਨਾਲ ਹਨਾ ਰੱਖਦੇ ਆ, ਮੰਨ ਲਓ ਬਾਹਲੇ ਤਕੜੇ ਵੀ ਨਹੀਂ, ਰਸੂਖਦਾਰ ਹੈ ਨਹੀਂਗੇ, ਤੇ ਫਿਰ ਵੀ ਤੁਸੀਂ ਬਈ ਆ ਜਾਨਵਰ ਚੰਗੇ ਬਣਾ ਲਏ, ਜੋੜ ਲਏ।
ਹਾਂ ਬਿਲਕੁਲ ਬਿਲਕੁਲ, ਹਾਂ ਹਾਂ ਹਾਂ, ਜੋੜ
ਇਹ ਕਿੰਨੇ ਤੋਂ ਕੰਮ ਸਟਾਰਟ ਕੀਤਾ ਜੀ ਤੁਸੀਂ?
ਬਾਈ ਜੀ। ਆਹ ਮੰਨ ਕੇ ਚੱਲੋ ਹੁਣ ਜਿਵੇਂ ਕੋਈ ਕਿਸੇ ਵੀਰ ਨੇ ਜਿਵੇਂ ਤੁਹਾਡੇ ਤੇ ਹੀ ਲਾ ਲਓ, ਤੁਸੀਂ ਆਰਡਰ ਦੇਤਾ, ਕੋਈ ਬੱਕਰੇ ਸੀਗੇ, ਉਹਨਾਂ 'ਚੋਂ ਆਪਣੇ ਦੋ ਪੈਸੇ ਬਚੇ ਤਾਂ ਇੱਕ ਦੁੰਬੀ ਲਿਆਏ, ਫਿਰ ਇੱਕ ਦੁੰਬਾ ਲਿਆਏ, ਐਵੇਂ ਕਰਕੇ ਦੋ ਤੋਂ ਸਟਾਰਟ ਹੋਇਆ ਸੀ ਬਾਈ ਜੀ।
ਠੀਕ ਹੈ। ਹੁਣ ਕਿੰਨੇ ਨਗ ਆ ਬਈ ਸਾਰੇ ਇਹ?
ਹੁਣ ਤਾਂ ਬਾਈ ਜੀ 8-10 ਨਗ ਹੋ ਗਏ।
ਠੀਕ ਹੈ।
ਹਾਂ,
ਤੇ ਇਹ ਖਾਣ ਪੀਣ ਬਈ ਉਹੀ ਇਹਨਾਂ ਦਾ?
ਖਾਣ ਪੀਣ ਬਾਈ ਜੀ ਸਭ ਤੋਂ ਵੱਡੀਆ ਗੱਲ ਹੈ, ਵਧੀਆ ਗੱਲ ਹੈ, ਜਿਹੜਾ ਆਪਣੀ ਬੱਕਰੀ ਦਾ ਵੇਸਟੇਜ ਹੈ ਉਹਦੇ ਨਾਲ ਇਹਨੂੰ ਬਾਈ ਜੀ ਜ਼ਿਆਦਾ ਹੈਵੀ weight ਨਾ ਕਰੋ, ਫਿਰ ਇਹ ਬਰੀਡਿੰਗ ਦੇ ਕੰਮ ਦੀ ਨਹੀਂ ਰਹਿੰਦੀ, ਫੈਟ ਵਧਿਆ ਬਾਅਦ ਸਭ ਤੋਂ ਮੇਨ।
ਠੀਕ ਹੈ। ਜਿਹੜੀ ਚੱਕੀ ਜ਼ਿਆਦਾ ਵੱਧ ਗਈ।
ਹਾਂ, ਚੱਕੀ ਜ਼ਿਆਦਾ ਵਧ ਗਈ। ਬਾਕੀ ਉਹ ਕਹਿ ਦਿੰਦੇ ਆ ਜੀ ਇਹਦੀ ਚੱਕੀ ਚੱਕ ਕੇ ਕ੍ਰੋਸ ਕਰਾਉਣੀ ਪੈਂਦੀ ਹੋਰ ਹੈ, ਸਿੰਪਲ ਪ੍ਰੋਸੀਜਰ ਹੈ, ਕਿਉਂਕਿ ਇਹਦਾ ਫਲ ਹੀ ਇੰਨਾ ਵੱਡਾ ਹੁੰਦਾ, ਇਹ ਚੱਕੀ ਨੂੰ ਕ੍ਰੋਸ ਕਰਕੇ ਮੇਟ ਕਰ ਦਿੰਦਾ ਬਾਈ ਜੀ ਯਾਰ।
ਠੀਕ ਹੈ। ਤੇ ਮੀਂਗਣਾ ਮੂੰਗਣਾ ਨਹੀਂ ਕੋਈ ਵੀ ਦਿੱਕਤ ਆਉਂਦੀ?
ਆਹ ਨਹੀਂ ਦਿੱਕਤ ਆਉਂਦੀ। ਬਾਕੀ ਕਿ ਦੇਖੋ ਮੌਸਮ ਦੇ ਨਾਲ ਹੁਣ ਮੰਨ ਕੇ ਚਲੋ ਗਰਮੀ ਦੇ ਚੌਮਾਸੇ ਦਾ ਮੌਸਮ ਹੁੰਦਾ, ਉਸ ਟਾਈਮ ਮਾੜਾ ਜਿਹਾ ਆਪਾਂ ਦੇਖੋ ਡੰਗਰ ਨੂੰ ਸੰਭਾਲ ਦਿੱਤਾ, ਬੱਕਰੇ ਨੂੰ ਕਿਹੜਾ ਸੰਭਾਲਦੇ ਨਹੀਂਗੇ, ਸੰਭਾਲਦੇ ਮਾੜਾ ਜਿਹਾ ਦੇਖ ਲਿਓ ਵੀ ਹਾਂ ਯਾਰ ਕਈ ਵਾਰੀ ਕਿ ਮਿੰਗਣਾ ਚਿਪ ਚਿਪ ਕੇ ਰਹਿ ਜਾਂਦੀਆਂ ਤੇ ਉੱਥੇ ਜ਼ਖਮ ਨਾ ਹੋ ਜਾਵੇ, ਬਸ ਉਹੀ ਹੈ।
ਹਾਂ, ਸੰਭਾਲ।
ਬਾਕੀ ਕੋਈ ਲੰਬਾ ਚੌੜਾ ਨਹੀਂ, 5-10 ਦਿਨਾਂ ਨੂੰ ਵੇਖ ਲਓ, ਬਾਕੀ ਤਾਂ ਕਿ ਨਹਾਉਣੇ ਧੋਣੇ ਜਦੋਂ ਫਰੈਸ਼ ਹੀ ਹੁੰਦਾ, ਤੁਰਦਾ ਫਿਰਦਾ ਪਤਾ ਲੱਗ ਜਾਂਦਾ।
ਦੂਜੇ ਤੀਜੇ ਦਿਨ ਵੇਂਦਾ ਰਵੇ ਚੱਕੀ ਚੱਕ ਕੇ ਜੇ ਵੱਡੇ। ਠੀਕ ਹੈ। ਬਾਕੀ ਬਈ ਡਿਲੀਵਰੀ, ਬਿਮਾਰੀਆਂ, ਇਲਾਜ ਸਾਰਾ ਇਹ ਭੇਡਾਂ ਵਾਲਾ ਹੀ ਇਹਦਾ।
ਹਾਂ, ਬਸ ਉਹੀ ਹੈ, ਠੀਕ ਹੈ।
ਤੇ ਜ਼ਿਆਦਾ ਬਈ ਬਿਮਾਰ ਤਾਂ ਨਹੀਂ ਹੁੰਦੇ ਇਹ?
ਨਹੀਂ ਬਾਈ ਜੀ, ਬਿਮਾਰ ਨਹੀਂ ਹੁੰਦੇ।
ਇਹ ਗਰਮੀ ਜ਼ਿਆਦਾ ਮੰਨਦੇ ਕਿ ਠੰਡ ਜ਼ਿਆਦਾ ਮੰਨਦੇ?
ਨਹੀਂ, ਹੁਣ ਠੰਡ ਦੇ ਟਾਈਮ ਤਾਂ ਮੰਨਦੇ ਹੀ ਨਹੀਂ ਠੰਡ, ਹੁਣ ਤਾਂ ਬਿਲਕੁਲ ਚਾਹੇ ਬਾਹਰ ਹੀ ਬੈਠੇ ਰਹਿਣ।
ਠੀਕ ਹੈ। ਤੇ ਜੇ ਬਾਹਲੀ ਗਰਮੀ ਪੈਂਦੀ ਉਦੋਂ?
ਨਾ ਨਾ, ਇੰਨਾ ਕੋਈ ਫਰਕ ਨਹੀਂ ਪੈਂਦਾ। ਜਿਹੜਾ ਆਪਣੇ ਮੇਨ ਜਿਹੜਾ ਕਲਾਈਮੇਟ ਹੈ ਨਾ ਵੀਰ ਜੀ, ਉਹ ਕਲਾਈਮੇਟ 'ਚ ਇਹ ਸਕਸੈਸਫੁਲ ਨੇ।
ਕੋਈ ਫਰਕ ਨਹੀਂ। ਵਿਨੋਦ ਬਾਈ, ਥੋੜੀ ਜਿਹੀ ਤੁਹਾਡੀ ਸਟੋਰੀ ਲੰਮੀ ਆ ਨਾ, ਤੁਸੀਂ ਪਹਿਲਾਂ ਵੀ ਬੱਕਰੀਆਂ ਰੱਖੀਆਂ ਸੀ, ਬੱਕਰੀਆਂ 'ਚ ਬਈ ਕਿਵੇਂ ਘਾਟਾ ਪੈ ਗਿਆ ਸੀ? ਵੱਡੇ ਵੱਡੇ ਬੱਕਰੀਆਂ ਦਾ ਕੰਮ ਕਰਦੇ ਸੀ ਤੁਸੀਂ।
ਬਾਈ ਜੀ ਦੇਖੋ, ਮੈਂ ਕਿਸੇ ਦੇ ਪਿੱਛੇ ਗਿਲਵਾ ਸ਼ਿਕਵਾ ਨਹੀਂ ਕਰਨਾ ਚਾਹੁੰਦਾ, ਕਿਉਂਕਿ ਦੇਖੋ ਕਈ ਵਾਰੀ ਆਪਾਂ ਪਰਸਨ ਆਪਾਂ ਸਹੀ ਹੁੰਦੇ ਹਾਂ, ਕਈ ਵਾਰ ਸਾਹਮਣੇ ਵਾਲਾ ਬੰਦਾ ਖਰਾਬ ਹੋ ਜਾਂਦਾ, ਆਪਾਂ ਉਸ 'ਤੇ ਭਰੋਸਾ ਕਰ ਲੈਂਦੇ ਹਾਂ। ਉਹਦੇ ਵਿੱਚ ਪੇਮੈਂਟਾਂ ਰੁਕ ਗਈਆਂ ਸੀ ਬਾਈ ਜੀ। ਅਤੇ ਦੂਜਾ ਮੇਰੇ ਕੀ ਹੈ, ਬੱਕਰੇ ਮੰਨ ਕੇ ਚਲੋ 4-5 ਦਿਨਾਂ ਦੇ ਵਿੱਚ ਪੂਰਾ ਫਾਰਮ ਹੀ ਖਤਮ ਹੋ ਗਿਆ ਸੀਗਾ।
ਕਿਹੜੀ ਬਿਮਾਰੀ ਆ ਗਈ ਸੀ ਬਈ?
ਬਿਮਾਰੀ ਬਾਈ ਜੀ ਉਸ ਟਾਈਮ ਉਹ ਸਿਸਟਮ ਨਹੀਂ ਕਿ ਬੱਚਿਆਂ ਬੱਕਰੀਆਂ ਨੇ ਫਲ ਸਿੱਟੇ ਸੀਗੇ ਅਤੇ ਇੱਕਦਮ ਬਸ ਬੋਕ ਬੋਕ ਕੇ ਬੱਕਰੇ ਗੋਲ ਗੋਲ ਘੁੰਮਦੇ ਰਹੇ ਅਤੇ ਡਿੱਗਦੇ ਰਹੇ। ਉਹ ਬਾਈ ਜੀ ਆਪਣੇ ਸਿਸਟਮ ਨੂੰ ਮੈਂ ਹਰ ਡਾਕਟਰ ਤੋਂ ਵੈਰੀਫਾਈਡ ਕਰਵਾਇਆ ਅਤੇ ਮੈਂ 2 ਬੱਕਰੇ ਕਟਵਾਏ ਵੀ ਸੀਗੇ, ਠੀਕ ਹੈ, ਕੋਈ ਲਕਸ ਦੇ ਵਿੱਚ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਸੀਗੀ, ਠੀਕ ਹੈ।
ਠੀਕ ਠੀਕ ਹੈ।
ਅਤੇ ਉਹਦੇ ਬਾਅਦ ਫਿਰ PPR verified ਕਰਵਾਇਆ ਬਾਈ ਜੀ, ਉਹ ਵੀ ਹੈ ਨਹੀਂ ਸੀਗਾ, ਪਰ ਉਹ ਰੱਬ ਦਾ ਬਸ ਉਹ ਝੋਲਾ ਲੱਗਣਾ ਸੀ ਬਾਈ ਜੀ, ਲੱਗ ਗਿਆ।
ਠੀਕ ਹੈ। ਕਿੰਨੇ ਬਈ ਨੁਕਸਾਨ ਹੋ ਗਏ ਸੀ ਉਦੋਂ?
ਨੁਕਸਾਨ ਉਸ ਟਾਈਮ ਬਾਈ ਜੀ ਮੇਰਾ 14 ਲੱਖ ਰੁਪਏ ਦਾ ਹੋਇਆ ਸੀ।
14। ਤੇ ਬਈ ਕਿੱਥੋਂ ਫਿਰ ਪੂਰਾ ਕਰਿਆ? ਮੰਨ ਲਓ ਘਰ ਵੀ ਮਾਤੜ ਬੰਦੇ ਹੀ ਤੋਂ।
ਬਾਈ ਜੀ ਇੱਕ ਗੱਲ ਹੈ, ਤੁਸੀਂ ਵੀ ਕਹਿ ਦਿੰਦੇ ਹੋ ਨੇ ਬੱਕਰੀ ਹੈ ਜਿਹੜਾ 7 ਰੁਪਏ ਦਾ ਵਿਆਜ ਪਾੜ ਸਕਦੀ ਹੈ, ਬਾਕੀ ਕੋਈ ਖੇਤੀ ਕਿਸਾਨੀ ਵਾਲਾ ਵੀ ਨਹੀਂ ਪਾੜ ਸਕਦਾ, ਕਿਉਂਕਿ ਆ ਬੱਕਰੀ ਬਸ ਰੱਬ ਦੀ ਕੁਦਰਤ ਹੀ ਹੈ।
ਨਹੀਂ ਪਾੜਦਾ, ਨਹੀਂ ਪਾੜਦਾ ਉਹਨਾਂ ਤੇ।
ਬਾਕੀ ਹਾਂ, ਤੁਹਾਡੇ ਵੀਰ ਭਰਾਵਾਂ ਨੇ ਬਾਈ ਜੀ ਆਪਣੀ ਟੇਕ ਵੀ ਰੱਖੀ ਅਤੇ ਮੈਨੂੰ ਸਾਥ ਵੀ ਦਿੱਤਾ, ਕੋਆਪਰੇਟ ਵੀ ਕੀਤਾ, ਅਤੇ ਅੱਜ ਬਾਈ ਜੀ ਹੌਲੀ ਹੌਲੀ ਉਹ ਸਟੈਂਡ ਬਣ ਗਿਆ ਬਾਈ ਜੀ ਯਾਰ।
ਠੀਕ ਹੈ। ਤੇ ਬਾਈ ਇਹ ਦੁੰਬਿਆਂ ਦੇ ਵਿੱਚੋਂ ਜੇ ਕੋਈ ਬੰਦਾ ਸੇਲ ਪਰਚੇਜ ਵਾਸਤੇ ਸੋਥੋਂ ਲੈਣਾ ਚਾਹੁੰਦਾ ਹੈ,
ਨਹੀਂ ਬਾਈ ਜੀ, ਇਹਨਾਂ 'ਚੋਂ ਆਪਾਂ ਨੋਟ ਫੋਰ ਸੇਲ ਹੈ ਬਾਈ ਜੀ।
ਤੇ ਜੇ ਕੋਈ ਮੰਨ ਲਓ ਤੁਹਾਨੂੰ ਆਰਡਰ ਦੇਣਾ ਚਾਹੁੰਦਾ ਬਈ ਸਾਨੂੰ ਦੁੰਬਾ ਦੁੰਬੀ ਇੱਕ ਲੈ ਦਿਓ ਜਾਂ ਬੱਚੇ ਲੈ ਦਿਓ, ਉਹ ਕਰਾ ਦਿਓ?
ਹਾਂ, ਅਵੇਲੇਬਲ ਕਰਵਾ ਦਿਆਂਗੇ, ਜੇ ਆਪਣੇ ਤੇ ਹੋਣਗੇ ਤਾਂ ਆਪਾਂ ਅਗਲੇ ਸਾਲ ਹੀ ਬੁਕਿੰਗ ਕਰਾਂਗੇ, ਉਸ ਤੋਂ ਪਹਿਲਾਂ ਬਾਈ ਜੀ ਆਪਾਂ ਬੁਕਿੰਗ ਨਹੀਂ ਕਰ ਸਕਦੇ।
ਠੀਕ ਹੈ। ਜੇ ਕਿਸੇ ਨੂੰ ਹੁਣ ਵੀਡੀਓ ਦੇਖ ਕੇ ਚਾਹੀਦੀ, ਆਸੇ ਪਾਸੋਂ ਕਰਵਾ ਦਿਓਗੇ? ਤੁਹਾਡੇ ਕੋਲੇ ਲਿੰਕ ਹੈਗੇ ਬਈ?
ਹਾਂ, ਅਵੇਲੇਬਲ ਕਰਵਾ ਦਿਆਂਗੇ ਬਾਈ ਜੀ, ਬਰਬਰੀ ਹੋਵੇ, ਬੀਟਲ ਹੋਵੇ, ਗੁਜਰੀ ਹੋਵੇ, ਸੋਜਤ ਹੋਵੇ, ਦੁੰਬਾ ਹੋਵੇ, ਬਸ ਆਹ ਬਰੀਡ ਅਵੇਲੇਬਲ ਕਰਵਾ ਦਿਆਂਗੇ।
ਠੀਕ ਹੈ, ਠੀਕ ਹੈ। ਲੈ ਬਾਈ ਜੀ, ਆ ਤੁਹਾਨੂੰ ਇੱਕ ਨਵੀਂ ਵੀਡੀਓ ਲੈ ਕੇ ਆਏ ਤੇ ਬਾਈ ਦੀ ਗੱਲਬਾਤ ਕਿਵੇਂ ਲੱਗੀ? ਤੇ ਆ ਬਾਈ ਨਾਰਮਲ ਸੇਵਾ ਤੇ ਹੀ ਆ ਬਾਈ ਦੇ ਨੀਰਾ ਹੀ ਪਾਇਆ।
ਨਾ ਆ ਬਾਈ ਜੀ ਆ ਜਾਓ ਦੇਖ ਲਓ, ਆਪਾਂ ਤਾਂ ਕੋਈ ਬਾਈ ਜੀ ਦੇਖੋ ਫੀਡ ਦਾ ਆਵੇ ਹੈ ਸਭ ਤੋਂ ਮੈਂ ਇੱਕ ਥੋੜ੍ਹਾ ਜਿਹਾ ਆ ਬਾਈ ਜੀ ਨੀਰਾ ਹੀ ਹੈਗਾ, ਠੀਕ ਹੈ, ਨੀਰਾ ਹੀ ਹੈਗਾ, ਨੋਰਮਲ ਫੀਡ ਤੇ ਡੰਗਰ ਖੜੇ ਆ ਬਾਈ ਜੀ।
ਤੇ ਹਾਂ, ਫੀਡ ਫੂਡ ਬਾਈ ਕੀ ਪਾਉਣੇ ਆ?
ਆਪਾਂ ਦੇਖੋ YouTube ਨੂੰ ਵੇਖ ਕੇ ਮੈਂ ਥੋੜੀ ਜਿਹੀ ਗੱਲ ਲੰਮੀ ਕਰ ਦਿਆਂ, ਕੋਈ ਇਸ਼ੂ ਤਾਂ ਨਹੀਂ ਤੁਹਾਨੂੰ?
ਨਾ ਨਾ, ਕੋਈ ਚੱਕਰ ਨਹੀਂ ਬਾਈ।
ਬਾਈ ਜੀ ਦੇਖੋ, ਸਭ ਤੋਂ ਮੇਨ ਮੁੱਢੋਂ ਮੁਖੀ ਹੈ ਜਿਹੜਾ ਉਹ ਕਿਸਾਨ ਹੈਗਾ। ਆਪਣੇ ਘਰੇ ਕਣਕ ਹੁੰਦਾ ਜੋ ਹੁੰਦਾ, ਉਸ ਤੋਂ ਵਧੀਆ ਕੋਈ ਫੀਡ ਹੀ ਹੈ ਨਹੀਂ।
ਫੀਡ ਹੈ ਨਹੀਂ।
ਬਾਕੀ ਕੰਪਨੀਆਂ ਦੇ ਪ੍ਰੋਡਕਸ਼ਨ ਹੁੰਦੇ ਜੀ, ਆਹ ਪਾਓ ਆਹ ਪਾਓ, ਦੇਖੋ ਵੈਕਸੀਨ ਕਰਵਾ ਦਿਓ।
ਉਹ ਪਾਓ।
ਬਾਕੀ ਨੋਰਮਲ ਜਿਹੜੇ ਆਪਣੇ ਬਜ਼ੁਰਗ ਪਾਉਂਦੇ ਸੀ ਨਾ, ਉਹੀ ਦਾਣਾ ਪਾਉਂਦੇ ਰਹੋ। ਡੰਗਰ 'ਚ ਕੋਈ ਹੈ, ਮੱਝ ਹੈ, ਗਾਂ ਹੈ, ਊਠ ਹੈ ਬਾਈ ਜੀ, ਹਾਰਦਾ ਹੀ ਨਹੀਂਗਾ।
ਠੀਕ ਹੈ।
ਹਾਂ, ਬਸ ਇੱਕ ਚੀਜ਼ ਮੈਂ ਸਾਰਿਆਂ ਨੂੰ ਇਨਵੋਲਵ ਕਰਨਾ ਚਾਹੁੰਦਾ, ਤੁਸੀਂ ਜਦੋਂ ਤੱਕ ਬੱਕਰੀ ਦਾ ਮੈਨੇਜਮੈਂਟ ਨਹੀਂ ਕਰੋਗੇ ਬਈ 6 ਵਜੇ ਪੱਠੇ ਪਾਉਣੇ ਆ ਤਾਂ 6 ਵਜੇ ਹੀ ਪੱਠੇ ਪਾਓ, ਚਾਹੇ ਉਹਨੂੰ ਸੁੱਕਾ ਗਿੱਲਾ ਕੁਛ ਵੀ ਪਾ ਦਿਓ, ਬਸ ਉਹ ਟਾਈਮ ਸਹੀ ਹੋਣਾ ਚਾਹੀਦਾ ਬਾਈ ਜੀ ਯਾਰ।
ਬਟ ਟਾਈਮ ਸਹੀ ਹੋਵੇ। ਹਾਂ, ਇਹ ਨਹੀਂ ਬਈ
ਹਾਂ ਬਈ ਮੈਂ ਅੱਜ ਉੱਠ ਗਿਆ 8 ਵਜੇ ਉੱਠ ਗਿਆ ਤਾਂ 8 ਵਜੇ ਪਾਤਾ ਨਾ, 6 ਵਜੇ ਟਾਈਮ ਫਿਕਸ ਹੈ ਤਾਂ ਉਹ ਟਾਈਮ ਤੇ ਪਾ ਦਿਓ। ਡੰਗਰ ਬਾਈ ਜੀ ਉਹ ਸੁੱਕਾ ਗਿੱਲਾ ਖਾ ਕੇ ਵੀ ਆਪਣਾ ਢਿੱਡ ਭਰਦਾ। ਜੋ ਉਹਦਾ ਆਪਣਾ ਸ਼ਾਈਨਿੰਗ ਦਿਵਾਉਣੀ ਤਾਂ ਦੇਖੋ ਬਾਈ ਜੀ ਉਹ ਨੋਰਮਲ ਚੀਜ਼ ਹੈ, ਪ੍ਰੋਟੀਨ ਹੈ ਚਾਹੇ ਕੈਲਸ਼ੀਅਮ, ਉਹ ਤਾਂ ਆਪਾਂ ਨੂੰ ਰੈਗੂਲਰ ਦੇਣਾ ਹੀ ਦੇਣਾ।
ਦੇਣਾ ਹੀ ਪੈਂਦਾ।
ਹਾਂ
ਠੀਕ ਹੈ ਮਨੋਜ ਬਾਈ, ਨੰਬਰ ਜ਼ਰੂਰ ਬੋਲ ਦਿਓ, ਇੱਕ ਪਿੰਡ ਬੋਲ ਦਿਓ।
ਬਾਈ ਜੀ, ਰੋੜਾਂ ਵਾਲੀ ਪਿੰਡ ਹੈ, ਹਨੂਮਾਨਗੜ੍ਹ ਜ਼ਿਲ੍ਹਾ ਬਾਈ ਜੀ, 97844 26234 ਬਾਈ ਜੀ।
ਇਹ WhatsApp ਵੀ ਚੱਲਦਾ ਬਾਈ?
ਹਾਂ, WhatsApp ਆਹੀ ਹੈ। ਬਾਕੀ ਬਈ ਕਾਲ ਘੱਟ ਕਰੇ, WhatsApp message ਕਰ ਦੇਵੇ ਬਾਈ ਯਾਰ, ਕੰਮਕਾਰ ਦੇਖੋ ਰਹਿੰਦਾ।
ਹਾਂ, ਕਈ ਵਾਰੀ ਨਹੀਂ ਚੱਕੀਦਾ ਨਾ। ਹਾਂ, ਲੈ ਬਈ ਦੋਸਤੋ, ਆ ਹੈਗੇ ਬਾਈ ਦੇ ਦੁੰਬੇ। ਥੋੜਾ ਜਿਹਾ ਸੈਟਅਪ ਬਾਈ ਕਹਿੰਦਾ ਹਜੇ ਮੇਰੀ ਸ਼ੁਰੂਆਤ ਹੀ ਹੈ। ਕਿੰਨੀਆਂ ਬਾਈ ਦੁੰਬੀਆਂ ਹੈਗੀਆਂ ਵੱਡੀਆਂ ਜਿਹੜੀਆਂ ਚ ਅਡਲਟ ਆ ਜਿਹੜੀਆਂ?
ਅਡਲਟ ਬਾਈ ਜੀ
ਆਹ ਬਾਈ ਮੈਨੂੰ ਲੱਗਦਾ ਸਾਰਿਆਂ ਨਾਲੋਂ ਕੁਆਲਿਟੀ ਜ਼ਿਆਦਾ ਹੈ ਹਨਾ, ਕਿ ਉਹ ਰੰਗ ਹੀ ਆਏ ਆ ਇਹਦਾ?
ਨਹੀਂ ਸਾਰੇ ਨਹੀਂ ਨਹੀਂ ਬਾਈ ਜੀ, ਆ ਵਾਲ ਹੁਣ ਝੜ ਜਾਣਗੇ ਬਾਈ ਜੀ।
ਹਾਂ,
ਹਾਂ, ਇਹ ਵਾਲ ਜਿਵੇਂ ਵੀ ਹੁਣ ਛਾਲ ਲੈਣਗੇ।
ਭੇਡਾਂ ਨਾਲੋਂ ਘੱਟ ਹੁੰਦੇ ਆ ਵਾਲ ਕਿ ਬਈ ਜ਼ਿਆਦਾ ਆ ਜਾਂਦੇ ਆ?
ਨਹੀਂ, ਉਹ ਉਹਨਾਂ ਤੋਂ ਥੋੜਾ ਘੱਟ ਰਹਿੰਦੇ, ਜਿਵੇਂ ਆ ਹੁਣ ਆਪੇ ਸਾਫ਼ ਹੋਈ ਜਾਂਦੇ ਨੇ ਬਾਈ ਜੀ, ਅਸੀਂ ਕਟਿੰਗ ਨਹੀਂ ਕਰਵਾਈ। ਆ ਤੁਸੀਂ ਥੋੜਾ ਜ਼ੂਮਿੰਗ ਕਰਕੇ ਦਿਖਾ ਦਿਓ, ਆਪੇ ਝੜੀ ਜਾਂਦੇ, ਬਸ ਚਿੱਟੀਆਂ ਜਮਾ ਦੁੱਧ ਰੰਗੀਆਂ ਹੋ ਜਾਣਗੀਆਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਬਾਕੀ ਮੂੰਹ ਮਾ ਇਹਦਾ ਹੈਗਾ ਜਮਨਾਪੁਰੀ ਭੇਡ ਵਰਗਾ ਨਾ।
ਹਾਂ, ਜਮਾ ਬਸ ਹੋਰ ਕਲਰ ਕੁਆਲਿਟੀ ਗੁਲਾਬੀਪਨ ਹੁੰਦਾ, ਠੀਕ ਹੈ।
ਠੀਕ ਹੈ।
ਹਾਂ,
ਤੇ ਵਜਨ ਬਾਈ ਕਿੰਨਾ ਕੁ ਕਰ ਜਾਂਦਾ ਇਹ ਦੁੰਬਾ?
ਵਜਨ ਬਾਈ ਜੀ ਮੰਨ ਕੇ ਚਲੋ ਚਾਰ ਦੰਦ ਤੇ ਵੀ ਲਗਭਗ ਉਵੇਂ ਮੰਨ ਕੇ ਚਲੋ, ਅਗਰ ਡਾਈਟਿੰਗ ਸਹੀ ਹੋਵੇ ਤਾਂ 1.5 ਕੁਇੰਟਲ ਤੱਕ ਦੁੰਬਾ ਜਾ ਵੜਦਾ ਚਾਰ ਦੰਦ ਤੇ।
ਠੀਕ ਠੀਕ।
ਹੂੰ
ਲੈ ਬਾਈ ਦੋਸਤੋ, ਵੀਡੀਓ ਕਿਵੇਂ ਲੱਗੀ ਬਾਈ ਦੀ? ਹੋਰ ਵੀ ਤੁਹਾਨੂੰ ਰਾਜਸਥਾਨ ਦੀਆਂ ਵੀਡੀਓ ਲੈ ਕੇ ਆਵਾਂਗੇ ਬਾਈ, ਹਨਾ, ਕਿਵੇਂ ਮਿਹਨਤ ਕਰਦੇ ਆ, ਤੇ ਤੁਸੀਂ ਵੀ ਕੁਛ ਸਿੱਖ ਕੇ ਇਹਨਾਂ ਤੋਂ ਕੰਮ ਸ਼ੁਰੂ ਕਰ ਸਕਦੇ ਹੋ। ਨੰਬਰ ਵੀ ਦੇਵਾਂਗੇ ਨਾਲ ਪਾਰਟੀਆਂ ਦੇ।
ਹੂੰ
ਤੇ ਧੰਨਵਾਦ ਬਾਈ ਮਨੋਜ।
ਠੀਕ ਹੈ ਬਾਈ ਜੀ।